ਮੈਂ ਹਰਜਿੰਦਰ ਸਿੰਘ, ਸਾਬਕਾ ਸਰਪੰਚ ਨਰਕ ਸਿਆਲ ਤੋਂ।
ਹਾਂਜੀ।
ਹਾਂਜੀ।
ਤੇ ਜਿਹੜਾ ਹਮਲਾ ਹੋਇਆ ਕਿਹਨਾਂ ਵੱਲੋਂ ਹੋਇਆ ਤੇ ਕ- ਤੁਹਾਡੇ
ਪੰਜਾਬ 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं, मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਘਰ ਦੇ ਵਿੱਚ ਕਿੰਨਾ ਕੁ ਗੁੰਡਾਗਰਦੀ ਕੀਤੀ ਗਈ?
ਉਹ ਜੀ ਜਿਹੜੇ ਸਾਡੇ ਇੱਧਰ ਨਾਲ ਗੁਆਂਢ ਦਾਰੂ ਦੋਵੇਂ ਜੀ ਬਹੁਤ ਵੇਚਦੇ। ਸਾਡੀ ਗਲੀ 'ਚ ਹਰ ਵੇਲੇ ਲੰਘਣ ਨੂੰ ਰਸਤਾ ਨਹੀਂ ਹੁੰਦਾ, ਬਹੁਤ ਰੱਛ ਹੁੰਦਾ। ਅਤੇ ਮੁੰਡਿਆਂ ਨੇ ਤਾਂ ਅਸੀਂ ਤਾਂ ਚਲੋ ਨਹੀਂ, ਮੁੰਡਿਆਂ ਨੇ ਬੋਲਿਆ ਉਹਨੂੰ ਵੀ ਤੁਸੀਂ ਦਾਰੂ ਬੰਦ ਕਰ ਦਿਓ ਗਾਹਕਾਂ ਨੂੰ ਆਪਣਾ ਤੋਂ। ਉਹਦੀ ਘਰ ਵਾਲੀ ਜਿਹੜੀ ਵੀਰਪਾਲ ਕੌਰ ਬਹੁਤ ਗਾਲੀ ਗਲੋਚ ਕਰਦੀ ਰਹੀ ਦੋ ਦਿਨ ਵੀ ਇਹ ਤਾਂ ਅਸੀਂ ਤਾਂ ਵੇਚਾਂਗੇ ਵੇਚਾਂਗੇ, ਅਸੀਂ ਸਾਡੀ ਦਾਰੂ ਕੋਈ ਨਹੀਂ ਬੰਦ ਕਰਾ ਸਕਦਾ।
ਕੀ ਨਜਾਇਜ਼ ਵੇਚਦੇ ਨੇ ਸਾਰੇ?
ਨਜਾਇਜ਼ ਦਾ ਨਜਾਇਜ਼ ਦਾਰੂ ਵੀ, ਹੋਰ ਵੀ ਕਈ ਤਰ੍ਹਾਂ ਦਾ ਕੋਈ ਸਮਾਨ ਵੇਚਦਾ, ਕਈ ਤਰ੍ਹਾਂ ਦੇ ਬੰਦੇ ਆਉਂਦੇ ਨੇ, ਤਕਰੀਬਨ ਸਾਰਾ ਦਿਨ ਹੀ ਆਈ ਜਾਂਦੇ।
ਨਸ਼ਾ ਨਸ਼ਾ ਵੇਚਦੇ।
ਹਾਂਜੀ।
ਠੀਕ। ਇਹਨਾਂ ਰੋਕਿਆ ਤੇ ਇਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਇਹਨਾਂ ਰੋਕਿਆ ਅਤੇ ਉਹ ਉਸ ਤੋਂ ਬਾਅਦ ਸਾਰਾ ਦਿਨ ਉਹਨਾਂ ਵੀ ਇਹਨਾਂ ਤਕਰੀਬਨ ਆਪਦਾ ਉਹ ਇਕੱਠੇ ਹੋ ਕੇ ਨਾ ਉੱਤੋਂ ਕੋਠੇ ਤੋਂ ਇਹਨਾਂ ਦੇ ਹਮਲਾ ਕਰਤਾ ਭਤੀਜਿਆਂ ਮੇਰਿਆਂ 'ਤੇ, ਜਿਨ੍ਹਾਂ ਦੇ ਇਹਨਾਂ ਦੇ ਉੱਤੋਂ ਕੋਠੇ ਇੱਟਾਂ ਰੋੜੇ ਚਲਾਏ, ਜਦੋਂ ਸੱਟਾਂ ਲੱਗ ਗਈਆਂ ਫਿਰ ਉਹ ਉਹ ਤਾਂ ਫਿਰ ਗੋਲੀਆਂ ਫਾਇਰ ਵੀ ਕੀਤੇ।
ਇੱਟਾਂ ਰੋੜੇ, ਗੋਲੀਆਂ ਵੀ ਚਲਾਈਆਂ ਗਈਆਂ। ਹੂੰ
ਬਾਅਦ ਦੇ ਵਿੱਚ ਇਹਦੇ ਜਦੋਂ ਗੁਰਪ੍ਰੀਤ ਦੇ ਸੱਟ ਲੱਗ ਗਈ, ਇਹਨੂੰ ਸਾਰੇ ਹਸਪੀਟਲ ਲੈ ਕੇ ਗਏ, ਚਲੇ ਅਸੀਂ ਕੋਈ ਨਹੀਂ ਘਰੇ ਹੈਗੇ। ਮਗਰੋਂ ਇਹਨੇ ਵੀਰਪਾਲ ਨੇ ਆਪਦੇ ਭਰਾਵਾਂ ਨੂੰ ਸੱਦਿਆ ਅਤੇ ਉਹ ਉਹ ਅਸਲਾ ਲੈ ਕੇ ਆਏ ਨਾਲ ਮੈਂ ਅਲਟੋ ਕਾਰ 'ਤੇ, ਅਤੇ ਕਾਫੀ ਨਾਲ ਉਹਨਾਂ ਦੇ ਹੋਰ ਵੀ ਬੰਦੇ ਹੈਗੇ ਸੀਗੇ ਜਿਨ੍ਹਾਂ ਕੋਲ ਤੇਜ਼ ਹਥਿਆਰ ਸੀਗੇ, ਪਿਸਤੌਲ ਸੀਗੇ। ਉਸੇ ਤਰ੍ਹਾਂ ਕੈਮਰੇ ਫੁਟੇਜ ਦੇ ਵਿੱਚ ਹਾਂ ਪੂਰੀ ਤਰ੍ਹਾਂ ਲੈਸ ਹੋ ਕੇ ਮੇਰੇ ਭਰਾ ਦੇ ਘਰ 'ਤੇ ਪਹਿਲਾਂ ਛੋਟੇ 'ਤੇ ਹਮਲਾ ਕੀਤਾ।
ਲੈਸ ਹੋ ਕੇ ਆਏ ਪੂਰੀ।
ਭਤੀਜਾ ਮੇਰਾ ਸੀਗਾ, ਉਹਦੇ ਨਾਲ ਕੁੱਟਮਾਰ ਕੀਤੀ, ਉਹਨੂੰ ਉਹਨੂੰ ਫਾਇਰ ਮਾਰਿਆ ਇੱਕ ਨੇ ਸਿੱਧਾ, ਇੱਕ ਜਣੇ ਨੇ ਇੱਟ ਮਾਰੀ ਉਹਦੇ ਨਾਲ, ਜਿਹਦੇ ਨਾਲ ਉਹਦਾ ਸਿਰ ਪਾੜ ਗਿਆ। ਉਸ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ, ਮੇਰੇ ਘਰ ਦੇ ਵਿੱਚੋਂ ਦੀ ਫਾਇਰ ਕਰਦੇ ਹੋਏ ਇੱਧਰ ਨੂੰ ਇੱਕ ਹੀ ਗਲੀ ਦੇ ਵਿੱਚ ਦੋ ਗੇਟ ਲੱਗਦੇ ਨੇ ਮੇਰੇ ਮੇਰੇ ਵੱਡੇ ਗੇਟ ਤੋਂ ਦੂਜੀ ਗਲੀ ਥਾਣੀ ਭੱਜ ਗਏ।
ਹੁਣ ਪੁਲਿਸ ਵੱਲੋਂ ਕੋਈ ਇਹਨਾਂ ਨੇ ਫੜੇ ਨਹੀਂ ਗਏ ਅਜੇ ਤੱਕ ਦੋਸ਼ੀ?
ਪੁਲਿਸ ਵੱਲੋਂ ਕੋਈ ਨਹੀਂ ਫੜੇ। ਉਹ ਵੀ ਅਸੀਂ ਬੜਾ ਜ਼ੋਰ ਦੇ ਕੇ ਪਿੰਡ ਦਾ ਘਰ ਭਰਤੀ, ਸਾਰੇ ਪਿੰਡ ਨੇ ਬਹੁਤ ਇਸ ਗੱਲ ਦਾ ਵਿਰੋਧ ਕੀਤਾ ਵੀ ਜਿਹੜਾ ਤੇ ਇਹਨਾਂ ਪਾਸਿਓਂ ਬੰਦੇ ਲਿਆ ਕੇ ਇੰਨੀ ਦਹਿਸ਼ਤ ਮਚਾਈ ਆ। ਮੇਰੇ ਘਰ ਵੀ ਫਾਇਰਿੰਗ ਕੀਤੀ ਸਾਰੀ, ਅਤੇ ਜਿਹੜਾ ਇਹਨਾਂ ਨੇ ਪਿੰਡ ਦੇ ਸਾਰਾ ਨਗਰ ਗਿਆ ਫਿਰ ਜਾ ਕੇ।
ਤੁਹਾਡੇ ਕੋਲ ਵੀਡੀਓ ਵੀ ਦਿੱਤੀ, ਪ੍ਰੂਫ ਵੀ ਦਿੱਤੇ, ਤਾਂ ਵੀ ਨਹੀਂ ਕੀਤਾ ਗਿਆ ਕੋਈ ਮਾਮਲਾ ਦਰਜ?
ਮਾਮਲਾ ਬੜੇ ਦਿਨਾਂ ਬਾਅਦ ਕੱਲ੍ਹ ਕੀਤਾ ਦਰਜ।
ਦਬਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ, ਇਹ ਰਫ ਇਹ ਕੋਸ਼ਿਸ਼ ਸੀਗੀ ਰਫ ਦਾ ਰਫਾ ਦਫਾ ਕਰਨ ਦੀ।
ਕੀ ਤੁਸੀਂ ਸਬੂਤ ਵੀ ਦਿੱਤੇ ਸਾਰੇ?
ਹਾਂ ਹਾਂ, ਉਹ ਜਿਹੜਾ ਉਹ ਅੱਗੋਂ ਸਾਨੂੰ ਸੁਣਾ ਦੱਸਦੇ ਵੀ ਉਹਨਾਂ ਦੀ ਸ਼ਾਰਫ ਆ ਗਈ ਹੈ ਅਤੇ ਉਹਨਾਂ ਦੀ ਸ਼ਾਰਫ ਆਈ ਹੈ।
ਅੱਛਾ, ਉਲਟਾ ਉਹਨਾਂ ਦੀ ਸ਼ਹਿ ਉਹਨਾਂ ਦੀ ਮਤਲਬ ਸ਼ਹਿ ਦਿੰਦੇ ਨੇ।
ਹਾਂ ਉਹ ਹਾਂ ਹਾਂ ਵੀ ਉਹਨਾਂ ਦੀ ਸ਼ਾਰਫ ਆ ਗਈ ਆ, ਤੁਹਾਡੇ 'ਤੇ ਕੋਈ ਨਹੀਂ ਸੱਟਾਂ ਇੰਨੀਆਂ ਆਈਆਂ, ਅਤੇ ਉਹਨਾਂ ਦੀ ਸ਼ਾਰਫ ਆ।
ਹੂੰ ਹੂੰ।
ਅਤੇ ਸਾਨੂੰ ਡਰ ਸੀਗਾ ਵੀ ਸਾਡੇ 'ਤੇ ਨਾ ਕਿਤੇ ਪਰਚਾ ਦਰਜ ਕਰ ਦੇਣ।
ਹੁਣ ਕਿ
ਅਸੀਂ ਫਿਰ ਪਿੰਡੋਂ ਬੰਦੇ ਵੀ ਲੈ ਕੇ ਗਏ ਹਾਂ ਕਾਫੀ, ਸਾਰਾ ਨਗਰ ਜਨ ਸੌ ਬੰਦਾ ਉੱਥੇ ਕੱਲ੍ਹ ਥਾਣੇ ਗਿਆ। ਥਾਣੇ ਜਾ ਕੇ ਫਿਰ ਫਿਰ ਉਹਨਾਂ ਨੇ ਪਰਚਾ ਦਰਜ ਕੀਤਾ ਜਿਹਦੇ ਨਾਲ। ਹਾਂਜੀ
ਹੁਣ ਦੋਸ਼ੀ ਜਿਹੜੇ ਫੜੇ ਜਾਣੇ ਚਾਹੀਦੇ ਨੇ, ਹੂੰ।
ਹਾਂਜੀ
ਫੜੇ ਜਾਣੇ ਚਾਹੀਦੇ ਨੇ ਦੋਸ਼ੀ ਜੀ, ਫਰਾਰ ਨੇ ਪੁਲਿਸ।
ਹਾਂਜੀ, ਫਰਾਰ ਨੇ ਸਾਰੇ। ਨਜਾਇਜ਼ ਅਸਲਾ, ਹਰ ਵੇਲੇ ਸਾਨੂੰ ਖਤਰਾ ਰਹਿੰਦਾ ਉਹਦੇ ਵਿੱਚ। ਉਦੋਂ ਵੇਖੋ ਆਣ ਕੇ ਜੇ ਮਾਤਾ ਸਾਡੀ ਬਾਹਰ ਨਿਕਲੀ, ਪਹਿਲਾਂ ਲੜਾਈ ਉਹ ਨਿਕਲੀ ਆ ਅਤੇ ਉਹ ਉਹਨਾਂ ਨੂੰ ਵੀਰਪਾਲ ਅਤੇ ਉਹਨੇ ਘਰ ਵਾਲੇ ਗੋ ਗੋਪੀ ਨੇ ਉਹਨਾਂ ਨੇ ਉਹਨਾਂ ਨੇ ਸੱਟਾਂ ਸੁੱਟਾਂ ਲਾ ਤੀਆਂ ਉਹਦੇ।
ਲੱਤਾਂ ਤੋੜਤੀਆਂ, ਲੱਤਾਂ ਤੋੜਤੀਆਂ।
ਹਾਂ ਵੀ ਲੱਤ 'ਤੇ ਜਿਹੜਾ ਪੱਟ ਦਾ ਹੱਡੀ ਟੁੱਟ ਗਈ ਉਹਨਾਂ ਦੀ।
ਜੀ ਨਰੰਕੇ ਸਿਆਲ ਪਿੰਡ ਹੈ ਜੀ, ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਹਾਂਜੀ ਗੁਰਪ੍ਰੀਤ ਸਿੰਘ, ਜਿਹੜਾ ਹਮਲਾ ਹੋਇਆ, ਗੁੰਡਾਗਰਦੀ ਹੋਈ, ਕਿਹਨਾਂ ਵੱਲੋਂ ਕੀਤੀ ਗਈ ਤੇ ਕਿਵੇਂ ਹੋਈ?
ਇਹ ਗੁਰਪਾਲ ਸਿੰਘ ਹੋਣਾ ਵੱਲੋਂ ਗੁੰਡਾਗਰਦੀ ਕੀਤੀ ਗਈ। ਇਹ ਸ਼ਰਾਬ ਵੇਚਦੇ ਸੀ। ਅਸੀਂ ਇਹਨੂੰ ਕਹਿੰਦੇ ਸੀ ਸਾਡੇ ਘਰ ਆ ਦੋ ਜੀ, ਤੁਸੀਂ ਸ਼ਰਾਬ ਨਾ ਇੱਥੇ ਵੇਚੋ, ਅਤੇ ਇੰਨੇ 'ਚ ਅਸੀਂ ਕਹਿ ਕੇ ਗਏ ਚਲੇ ਆ ਜੀ। ਉਦੋਂ ਬਾਅਦ ਗੁਰਪਾਲ ਨੇ ਆਪਦੇ ਭਰਾ ਨੂੰ ਬੁਲਾ ਲਿਆ ਅਤੇ ਗਾਲਾਂ ਕੱਢਣ ਲੱਗ ਪਿਆ ਜੀ। ਪ੍ਰਗਟ ਸਿੰਘ, ਇਕਬਾਲ ਅਤੇ ਅੱਪੂ ਜੀ ਇਹ ਆਏ ਆ। ਇਕਬਾਲ ਕੋਲੇ ਪਿਸਟਲ ਸੀ, ਉੱਪਰ ਫਾਇਰ ਕਰਨ ਲੱਗ ਪਿਆ ਭਾਈ, ਅਤੇ ਗੁ ਪ੍ਰਗਟ ਹੋਣੇ ਇੱਟਾਂ ਮਾਰਨ ਲੱਗ ਪਈ। ਉਹ ਇੱਟ ਮੇਰੇ ਵਿੱਚ ਸਿਰ ਦੇ ਵਿੱਚ ਲੱਗੀ ਆ। ਉਦੋਂ ਬਾਅਦ ਇਹ ਚੁੱਪ ਕਰਕੇ ਸ਼ਾਂਤ ਕਰਕੇ ਬਹਿ ਗਏ ਜੀ। ਅਸੀਂ ਇਹ ਲੈ ਗਏ ਮੈਨੂੰ ਮੇਰੇ ਭਰਾ ਹੋਣੀ ਹੋਸਪਿਟਲ ਹੀ। ਉਦੋਂ ਬਾਅਦ ਇਹਨੇ ਗੋਪੀ ਨੇ ਆਪਦੇ ਸਾਲੇ ਬੁਲਾਏ ਆ ਜੀ। ਆਪਦੇ ਸਾਲਿਆਂ ਨੂੰ ਬੁਲਾ ਕੇ ਸਾਡੇ ਘਰੇ ਹਵਾਈ ਫਾਇਰ ਕੀਤੇ, ਜਿਹਦੇ ਵਿੱਚ ਘਰਾਂ 'ਚ ਸਾਡੇ ਮਾਰੇ, ਸੁਖਜੀਤ ਸਿੰਘ ਮੇਰਾ ਭਰਾ ਉਹਦੇ ਸਿਰ 'ਚ ਲੱਗੇ ਆ ਜੀ। ਠੀਕ ਹੈ ਜੀ। ਉਦੋਂ ਬਾਅਦ ਮੇਰੀ ਦਾਦੀ ਦੇ ਰਾਹ 'ਚ ਉਹਨਾਂ ਨੂੰ ਪੁੱਛਣ ਲੱਗੇ ਕੀ ਗੱਲ ਆ ਜੀ, ਵੀਰਪਾਲ ਨੇ ਅਤੇ ਗੁਰਪਾਲ ਸਿੰਘ ਨੇ ਉਹਨਾਂ ਨੂੰ ਸੱਟ ਕੇ ਕੁੱਟਿਆ ਉੱਤੋਂ ਫਿਰ, ਅਤੇ ਉਹਦੇ ਭਰਾ ਗੋਪੀ ਦੇ ਸਾਲੇ ਆ ਜੀ ਜਿਹੜੇ ਸੁੱਖਾ ਅਤੇ ਰਾਜੂ, ਇਹਨਾਂ ਨੇ ਫਾਇਰ ਕੀਤੇ ਆ ਜੀ ਸਾਡੇ ਘਰੇ।
ਕਿੰਨੀ ਕੁ ਗੁੰਡਾਗਰਦੀ ਕੀਤੀ?
ਬੜੀ ਗੁੰਡਾਗਰਦੀ ਕੀਤੀ ਜੀ, ਸਾਡੇ ਘਰੇ ਤੱਕ ਵੜ ਗਏ ਆ ਜੀ।
ਸ਼ਰੇਆਮ ਗੁੰਡਾਗਰਦੀ ਹੋਈ, ਕੈਮਰੇ ਦੀ ਵੀਡੀਓ?
ਹਾਂਜੀ, ਸ਼ਰੇਆਮ ਗੁੰਡਾਗਰਦੀ ਕੀਤੀ ਹੈ ਜੀ। ਹਾਂਜੀ, ਕੈਮਰਿਆਂ ਦੀ ਵੀਡੀਓ ਹੈਗੀ ਹੈ ਜੀ, ਅਤੇ ਦਾਦੀ ਦੇ ਸੱਟ ਬਹੁਤ ਜ਼ਿਆਦਾ ਲੱਗੀ ਹੈ ਜੀ।
ਇੱਟਾਂ ਰੋਡ ਵਿੱਚ ਲਾ ਹੁਣ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ।
ਹਾਂਜੀ, ਇੱਟਾਂ ਰੋੜੇ ਚਲਾਏ ਆ ਜੀ। ਹਾਂਜੀ, ਖੋਲ ਵੀ ਮਿਲੇ ਆ ਜੀ, ਫਾਇਰ ਕੀਤੇ ਉਹ ਸਾਡੇ ਘਰੇ ਸਾਹਮਣੇ ਹੀ।
ਸਿੱਧੀਆਂ ਗੋਲੀਆਂ ਮਾਰੀਆਂ?
ਹਾਂਜੀ, ਸਿੱਧੀਆਂ ਮਾਰੀਆਂ ਜੀ। ਇਹ ਤੇ ਸਾਡੇ ਘਰੇ ਕੋਈ ਵੀ ਨਹੀਂ ਸੀਗਾ ਜੀ, ਬਿਲਕੁਲ ਗੁਆਂਢੀ ਹੈ ਜੀ।
ਗੁਆਂਢੀ ਨੇ ਬਿਲਕੁਲ ਇਹ ਗੁਆਂਢੀ।
ਸਾਡੇ ਘਰ ਦੇ ਦੋ ਘਰ ਆ ਜੀ, ਨਾਲ ਗ- ਦਾਰੂ ਵੇਚਦੇ ਆ ਜੀ।
ਨਸ਼ਾ ਸ਼ਰਾਬ ਵੇਚਣ ਤੋਂ ਰੋਕਿਆ ਤੇ ਇਹਨਾਂ ਨੇ ਤੇ ਇਹਨਾਂ ਨੇ ਕੁੱਟਮਾਰ ਕਰ ਹੁਣ ਮਾ ਅਹ ਕਾਰਵਾਈ ਇਹਨਾਂ ਤੇ ਫੜੇ ਜਾਣਗੇ?
ਹਾਂਜੀ, ਸ਼ਰਾਬ ਵੇਚਣ ਤੋਂ ਰੋਕਿਆ ਜੀ, ਇਹਨਾਂ ਕੁੱਟਮਾਰ ਕੀਤੀ ਹੈ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਪਿਸਟਲ ਬਰਾਮਦ ਹੋਣੇ ਚਾਹੀਦੇ, ਪਿਸਟਲ ਲੈ ਕੇ ਆਏ ਆ ਜੀ।
ਸਖਤ
ਸੁੱਖਾ ਨਹੀਂ, ਹਾਲੇ ਨਹੀਂ ਫੜੇ ਜੀ।
ਅਜੇ ਤੱਕ ਪੁਲਿਸ ਨੇ ਫੜੇ ਨਹੀਂ?
ਇਹਨਾਂ ਦਾ ਆਂਢ ਗੁਆਂਢ ਆ, ਆਪਸ ਵਿੱਚ ਇੱਟਾਂ ਰੋੜੇ ਚੱਲੇ ਆ। ਉਹਨਾਂ ਨੇ ਲਿਖਾਇਆ, ਫਾਇਰ ਵੀ ਕੀਤੇ ਆ। ਅਸੀਂ ਤਸਦੀਕ ਕਰ ਰਹੇ ਹਾਂ ਤੇ ਬਹੁਤ ਜਲਦੀ ਅਸੀਂ ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਤਾਂ ਵੀ ਕੋਈ ਰੰਜਿਸ਼ ਸੀ ਸਰ ਇਹਨਾਂ ਨੂੰ?
ਕੋਈ ਇਹਨਾਂ ਦੇ ਬਸ ਗਲੀ ਵਿੱਚੋਂ, ਰਸਤੇ ਵਿੱਚੋਂ ਅੱਗੇ ਮੋਟਰਸਾਈਕਲ ਰੋਕਦੇ ਆ, ਇਹ ਇਹੋ ਨਿੱਕੀ ਨਿੱਕੀਆਂ ਗੱਲਾਂ ਤੋਂ ਇਹਨਾਂ ਦਾ ਲੜਾਈ ਝਗੜਾ ਸੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ?
ਨਹੀਂ, ਪਹਿਲਾਂ ਨਹੀਂ ਕੋਈ ਜਸਟ ਉਸ ਦਿਨ ਹੀ ਹੋਇਆ।
ਹੁਣ ਕੁੱਟਮਾਰ ਹੋਈ?
ਹਾਂਜੀ ਹਾਂਜੀ ਦੋਵਾਂ ਧਿਰਾਂ ਦੇ ਹਾਂ, ਮਾਮਲਾ ਦਰਜ ਕਰ ਲਿਆ ਗਿਆ।
ਠੀਕ ਹੈ, ਮਾਮਲਾ ਕਿੰਨੇ ਕਿੰਨੇ ਬੰਦੇ ਸਰ ਤੱਕ?
ਸੱਤ ਬੰਦੇ ਦੇ ਖਿਲਾਫ ਮਾਮਲਾ ਦਰਜ ਕੀਤਾ।
ਅੱਛਾ, ਹੁਣ ਜਲਦੀ ਫੜਿਆ?
ਹਾਂਜੀ, ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ ਇਹਨੂੰ, ਬਹੁਤ ਜਲਦੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।